ਅੱਜ ਪੂਰੇ ਵਰਲਡ ਵਿੱਚ ਹਾਹਾਕਾਰ ਮਚੀ ਹੋਈ ਆ, ਜਿਵੇਂ ਕਿ ਕੇਂਦਰ ਦੀ ਸਰਕਾਰ ਜਿਹੜੀ ਆ, ਇੰਡੀਆ ਦੀ ਸਰਕਾਰ ਹੈਗੀ ਆ, ਮੋਦੀ ਸਰਕਾਰ ਨੇ ਇੱਕ ਐਦਾਂ ਦਾ ਕਾਲਾ ਕਾਨੂੰਨ ਪਾਸ ਕੀਤਾ ਹੈਗਾ ਜਿਹੜਾ ਕਿ ਮਨੁੱਖਤਾ ਦੇ ਉੱਤੇ ਕਾਲਾ ਧੱਬਾ ਹੈਗਾ, ਜਿਹਦੇ ਕਰਕੇ ਪੰਜਾਬ ਦੇ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੇ ਜਿਹੜੇ ਕਿਸਾਨ ਹੈਗੇ ਆ, ਉਹ ਪਿਛਲੇ 2 ਮਹੀਨਿਆਂ ਤੋਂ ਪ੍ਰੋਟੈਸਟ ਕਰ ਰਹੇ ਹੈਗੇ ਆ ਉਸ ਕਾਲੇ ਕਾਨੂੰਨ ਨੂੰ ਰੱਦ ਕਰਵਾਉਣ ਲਈ। ਲੇਕਿਨ ਕੇਂਦਰ ਦੀ ਸਰਕਾਰ ਉਹ ਕਾਲੇ ਕਾਨੂੰਨ ਨੂੰ ਰੱਦ ਕਰਨ ਦੇ ਵਿੱਚ ਹਾਂ ਨਹੀਂ ਭਰ ਰਹੀ। ਲੇਕਿਨ ਅੱਜ ਉਸੇ ਲੜੀ ਦੇ ਤਹਿਤ ਅੱਜ 8 ਦਸੰਬਰ ਦਾ ਜਿਹੜਾ ਦਿਨ ਹੈਗਾ, ਕਿਸਾਨਾਂ ਨੇ ਪੂਰੇ ਭਾਰਤ ਨੂੰ ਬੰਦ ਕੀਤਾ ਸੀਗਾ ਤੇ ਅੱਜ ਉਸੇ ਲੜੀ ਦੇ ਤਹਿਤ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਕਿਸਾਨਾਂ ਨੇ ਜਿਹੜਾ ਧਰਨਾ ਲਾਇਆ ਹੈਗਾ, ਬੀਬੀਆਂ ਨੇ ਵੀ ਧਰਨਾ ਲਾਇਆ। ਕਾਫੀ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਜਿਹੜੇ ਕਿਸਾਨ ਜਥੇਬੰਦੀਆਂ, ਜਿਹੜੇ ਮਜ਼ਦੂਰ ਨਾਲ ਇੱਥੇ ਬੈਠੇ ਹੈਗੇ ਆ, ਉਹਨਾਂ ਦੇ ਨੁਮਾਇੰਦੇ ਸਾਡੇ ਨਾਲ ਇੱਥੇ ਖੜੇ ਨੇ, ਸਾਡੇ ਨਾਲ ਬਰੀਫਿੰਗ ਕਰਨ ਲਈ ਖੜੇ ਨੇ। ਉਹ ਦੱਸਣਗੇ ਵੀ ਜਿਹੜਾ ਅੱਜ ਦਾ 8 ਦਸੰਬਰ ਦਾ ਜਿਹੜਾ ਤੁਹਾਡਾ ਬੰਦ ਆ ਹੈਗਾ ਵੀ ਉਹ ਕਿੰਨਾ ਕੁ ਕਾਰਗਰ ਉਹ ਸਿੱਧ ਹੋਇਆ, ਕਿੰਨੀਆਂ ਕੁ ਜਿਹੜੀਆਂ ਦੁਕਾਨਾਂ ਜਿਹੜੇ ਕਿੰਨੇ ਕੁ ਸ਼ਹਿਰ ਬੰਦ ਹੋਏ ਹੈਗੇ ਆ। ਸਤਿ ਸ਼੍ਰੀ ਅਕਾਲ ਜੀ। ਜਿਹੜਾ ਅੱਜ ਤੁਸੀਂ 8 ਦਸੰਬਰ ਦਾ ਤੁਸੀਂ ਬੰਦ ਦਾ ਸੱਦਾ ਦਿੱਤਾ ਸੀ, ਉਹਦੇ ਵਿੱਚ ਕਿੰਨਾ ਕੁ ਯਾਨੀ ਕਿ ਬੰਦ ਨੂੰ ਹੁੰਗਾਰਾ ਮਿਲਿਆ ਹੈਗਾ ਜੀ?
ਇਹ ਪੂਰਨ ਸਫਲ ਆ। ਸਾਨੂੰ ਸ਼ਹਿਰਾਂ ਦੀਆਂ ਜਿੰਨੀਆਂ ਵੀ ਵਪਾਰ ਮੰਡਲ ਦੀਆਂ ਕਮੇਟੀਆਂ ਸੀ, ਇੰਡਸਟਰੀਆਂ ਦੀਆਂ ਕਮੇਟੀਆਂ ਸੀ, ਜਿਹੜੀਆਂ ਟਰਾਂਸਪੋਰਟ ਕਮੇਟੀਆਂ ਸੀ, ਉਹਨਾਂ ਸਾਰਿਆਂ ਨੇ ਜਿਹੜਾ ਕਿਸਾਨਾਂ ਵੱਲੋਂ ਅੰਦੋਲਨ ਵਿੱਢਿਆ ਗਿਆ ਉਹਦੀ ਅੱਜ ਦੇ ਸਮਰਥਨ ਕੀਤਾ ਔਰ ਆਪਣੇ ਤੌਰ ਤੇ ਬਾਜ਼ਾਰ ਜਿਹੜੇ ਬੰਦ ਕੀਤੇ ਆ, ਬੱਸਾਂ ਬੰਦ ਕੀਤੀਆਂ, ਟਰੱਕ ਬੰਦ ਕੀਤੇ ਆ, ਟੈਕਸੀਆਂ ਅੱਡਿਆਂ 'ਚ ਨਹੀਂ ਲਿਆਂਦੀਆਂ, ਉਹ ਸਾਰੀਆਂ ਬੰਦ ਕਰਕੇ ਇਸ ਕਰਕੇ ਅਸੀਂ ਇਹਨੂੰ ਸਫਲ ਜਿਹੜਾ ਬੰਦ ਸਮਝਦੇ ਹਾਂ, ਤਾਂ ਕਿ ਲਗਾਤਾਰ ਸਾਰੇ ਜਿਹੜੇ ਵਰਗ ਆ ਉਹ ਕਿਸਾਨ ਦੀ ਮਦਦ ਤੇ ਆ ਰਿਹਾ। ਅੱਜ ਜਿਹੜਾ ਇਹ ਲੁਧਿਆਣਾ ਟੋਲ ਪਲਾਜ਼ਾ ਤੇ ਇਕੱਠ ਕੀਤਾ, ਇਹਦੇ ਵਿੱਚ ਵੀ ਸਾਰੇ ਕਿਸਮ ਦੇ ਲੋਕ, ਸਾਰੀਆਂ ਜਥੇਬੰਦੀਆਂ ਦੇ ਲੋਕ, ਦੁਕਾਨਦਾਰ, ਵਪਾਰ ਮੰਡਲ, ਟਰਾਂਸਪੋਰਟਰ ਸਾਰੇ ਜਿਹੜੇ ਇੱਥੇ ਪਹੁੰਚ ਰਹੇ ਆ। ਇਸ ਕਰਕੇ ਅਸੀਂ ਇਹਨੂੰ ਅੱਜ ਦਾ ਜਿਹੜਾ ਸਫਲ ਬੰਦ ਕਹਾਂਗੇ, ਤਾਂ ਕਿ ਲੋਕਾਂ ਦਾ ਸਹਿਯੋਗ ਬੜੀ ਪੱਧਰ ਤੇ ਮਿਲ ਰਿਹਾ।
ਜਿਵੇਂ ਕਿ ਕੇਂਦਰ ਦੀ ਸਰਕਾਰ ਨੇ ਕੱਲ 9 ਤਰੀਕ ਦਾ ਜਿਹੜਾ ਇੱਕ ਟੀਚਾ ਰੱਖਿਆ ਹੈਗਾ, ਫਿਰ ਦੁਬਾਰਾ ਮੀਟਿੰਗ ਜਿਹੜਾ ਰੱਖਿਆ ਹੈਗਾ ਵੀ ਕੋਈ ਨਾ ਕੋਈ ਹੱਲ ਨਿਕਲੇਗਾ ਜ਼ਰੂਰ, ਲੇਕਿਨ ਤੁਹਾਨੂੰ ਕਿੰਨਾ ਕੁ ਲੱਗਦਾ ਵੀ ਉਹ ਹੱਲ ਕੱਢ ਸਕਣਗੇ ਕਿ ਨਹੀਂ ਕਰਨਗੇ?
ਦੇਖੋ, ਅਸੀਂ ਗੱਲਬਾਤ ਤੋਂ ਕਦੀ ਨਹੀਂ ਭੱਜੇ। ਪਹਿਲਾਂ ਜਦੋਂ ਸਾਨੂੰ ਟਾਈਮ ਦਿੱਤਾ ਉਦੋਂ ਇਹ ਕਿਹਾ ਸੀਗਾ ਵੀ ਕਿਸਾਨ ਗੱਲ ਨਹੀਂ ਕਰਨੀ ਚਾਹੁੰਦੇ, ਪਰ ਅਸੀਂ ਬਾਰ-ਬਾਰ ਜਦੋਂ ਵੀ ਕੋਈ ਸੁਨੇਹਾ ਆਉਂਦਾ ਅਸੀਂ ਗੱਲ ਕਰਨੀ ਚਾਹੁੰਦੇ ਹਾਂ। ਸਾਡੀ ਕਿਸਾਨ ਜਥੇਬੰਦੀ ਆਗੂ 40 ਮੈਂਬਰੀ ਕਮੇਟੀ ਜਿਹੜੀ ਬਣਾਈ ਆ, ਉਹ ਮਿੰਟ ਪਲ ਪਲ ਤੇ ਜਿਹੜੀ ਨਿਗਾਹ ਰੱਖ ਰਹੀ ਆ, ਪਰ ਗੱਲਬਾਤ ਜਦੋਂ ਹੋਏਗੀ ਉਦੋਂ ਹੀ ਇਹਦਾ ਪਤਾ ਲੱਗੂਗਾ, ਪਹਿਲਾਂ ਕੁਝ ਨਹੀਂ ਕਿਹਾ ਜਾ ਸਕਦਾ।
ਇੱਕ ਵਾਰ ਕੇਂਦਰੀ ਮੰਤਰੀ ਨੇ ਕਿਹਾ ਵੀ ਤੁਸੀਂ ਜਿਹੜੀਆਂ ਆਪਣੀਆਂ ਲੇਡੀਜ਼ ਹੈਗੀਆਂ ਉਹਨਾਂ ਨੂੰ ਘਰ ਭੇਜ ਦਿਓ, ਜਿਹੜੇ ਬੱਚੇ ਹੈਗੇ ਉਹਨਾਂ ਨੂੰ ਘਰ ਭੇਜ ਦਿਓ, ਇਹ ਤੋਂ ਕਿਤੇ ਲੱਗਦਾ ਨਹੀਂ ਵੀ ਕੋਈ ਸ਼ੰਕਾ ਵਾਲੀ ਗੱਲ ਹੈ?
ਸ਼ੰਕਾਵਾਂ ਬੜੀਆਂ ਜੀ, ਪਰ ਸਾਡੀ ਜਿਹੜੀ ਲੀਡਰਸ਼ਿਪ ਆ ਬੜੀ ਸਿਆਣੀ ਤੇ ਸੁਚੇਤ ਆ। ਉਹ ਕਈ ਵਾਰੀ ਇਹ ਕਹਿੰਦੇ ਬੱਚੇ ਵਾਪਸ ਚਲੇ ਜਾਣ, ਬੁੱਢੇ ਵਾਪਸ ਚਲੇ ਜਾਣ, ਕਈ ਵਾਰੀ ਔਰਤਾਂ ਨੂੰ ਕਹਿੰਦੇ ਆ, ਪਰ ਸਾਨੂੰ ਪਤਾ ਜਦੋਂ ਵੀ ਅੰਦੋਲਨ ਚੱਲਦੇ ਆ ਇਹਨਾਂ ਸਾਰੇ ਵਰਗਾਂ ਦਾ ਯੋਗਦਾਨ ਹੁੰਦਾ ਤਾਂ ਹੀ ਉਹ ਸਫਲ ਹੁੰਦੇ ਆ। ਪਰ ਲੋਕ ਆਪਣੇ ਤੌਰ ਤੇ ਚਾਹੇ ਸਾਡੀਆਂ ਭੈਣਾਂ ਆ, ਚਾਹੇ ਬੁੱਢੀਆਂ ਮਾਵਾਂ ਆ, ਉਹ ਵਾਪਸ ਆਉਣ ਨੂੰ ਤਿਆਰ ਨਹੀਂ, ਉਦੋਂ ਤੱਕ ਲੜਨ ਨੂੰ ਤਿਆਰ ਆ ਜਦੋਂ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਲਏ ਜਾਂਦੇ।
ਜਿਹੜਾ ਅੱਜ ਦਾ ਦਿਨ ਬੰਦ ਰੱਖਿਆ 11 ਤੋਂ 3 ਵਜੇ ਰੱਖਿਆ ਸੀਗਾ?
11 ਤੋਂ 3 ਵਜੇ ਤੱਕ ਇਹ ਬੰਦ ਰਹੇਗਾ।
ਉਸ ਤੋਂ ਬਾਅਦ ਖੁੱਲਾ?
ਉਸ ਤੋਂ ਬਾਅਦ ਖੁੱਲ੍ਹਾ।
ਠੀਕ ਆ ਜੀ। ਇਹ ਸਨ ਸਾਡੇ ਨਾਲ ਕਿਸਾਨ ਆਗੂ ਜਿਹਨਾਂ ਨੇ ਕਿਹਾ ਕਿ ਜਿਹੜਾ ਬੰਦ ਦਾ ਸੱਦਾ ਸੀ ਸਾਡਾ 11 ਤੋਂ 3 ਵਜੇ ਦਾ ਸੀਗਾ। ਹੁਣ ਜਿਹੜੀ ਕੱਲ ਦੀ 9 ਤਰੀਕ ਦੀ ਜਿਹੜੀ ਇੱਥੇ ਮੀਟਿੰਗ ਰੱਖੀ ਹੈਗੀ ਆ, ਕੇਂਦਰੀ ਮੰਤਰੀ ਜਿਹੜਾ ਹੈਗਾ ਖੇਤੀਬਾੜੀ ਮੰਤਰੀ ਹੈਗਾ, ਉਹਨਾਂ ਨੇ ਉਹ 'ਚ ਦੇਖਾਂਗੇ ਕਿ ਜਿਹੜਾ ਕਿਸਾਨਾਂ ਦੇ ਉੱਤੇ ਜਿਹੜਾ ਕਾਲਾ ਕਾਨੂੰਨ ਦਾ ਧੱਬਾ ਲਾਇਆ ਹੈਗਾ ਉਹ ਰੱਦ ਕਰਦਾ ਹੈਗਾ ਜਾਂ ਨਹੀਂ ਕਰਦਾ ਹੈਗਾ। ਇਹ ਤਾਂ ਕੱਲ ਦਾ ਆਉਣ ਵਾਲਾ ਟਾਈਮ ਹੀ ਦੱਸੇਗਾ। ਕੈਮਰਾਮੈਨ ਸਿੰਦਰ ਸਿੰਘ ਦੇ ਨਾਲ ਮੈਂ ਪ੍ਰਭਪਾਲ, ਫਾਸਟ ਵੇ ਨਿਊਜ਼ ਜਲੰਧਰ ਖਬਰਨਾਮਾ। ਪਲਾਜ਼ੇ ਤੇ ਬੈਠੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਹੈਗੇ, ਆਗੂ ਹੈਗੇ ਆ, ਜਮਹੂਰੀ ਕਿਸਾਨ ਸਭਾ ਤਹਿਸੀਲ ਫਿਲੌਰ ਦੇ ਪ੍ਰਧਾਨ ਹੈਗੇ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਅੱਜ ਦਾ ਜਿਹੜਾ ਧਰਨਾ ਹੈਗਾ, ਅੱਜ ਦਾ ਬੰਦ ਹੈਗਾ, ਕਿੰਨਾ ਕੁ ਕਾਰਗਰ ਹੈਗਾ, ਕਿੰਨਾ ਕੁ ਸਿੱਧਾ ਹੋਇਆ। ਸਤਿ ਸ਼੍ਰੀ ਅਕਾਲ ਜੀ। ਜਿਹੜਾ ਅੱਜ ਦਾ ਤੁਸੀਂ ਬੰਦ ਕੀਤਾ ਹੈਗਾ ਸਰ, ਜਿਹੜਾ ਫਿਲੌਰ ਵਿੱਚ ਟੂਲ ਪਲਾਜ਼ਾ ਹੈਗਾ, ਲਾਡੋਵਾਲ ਦਾ ਟੂਲ ਪਲਾਜ਼ਾ ਹੈਗਾ, ਉਹ ਜਿਹੜਾ ਤੁਸੀਂ ਬੰਦ ਕੀਤਾ ਹੈਗਾ, ਕਿੰਨਾ ਕੁ ਤੁਹਾਨੂੰ ਹੁੰਗਾਰਾ ਮਿਲ ਰਿਹਾ ਜੀ?
ਸਾਨੂੰ ਜੀ ਜਿਹੜਾ ਫਿਲੌਰ ਜਿਹੜੀ ਆਲ ਇੰਡੀਆ ਦੀ ਕਾਲ ਆ ਇਹ ਬੰਦ ਦੀ, ਇਹ ਪੂਰੀ ਅਮਨ ਅਮਾਨ ਨਾਲ, ਪੂਰੇ ਅਮਨ ਨਾਲ ਜਿਹੜਾ ਆ ਪੂਰਾ 100% ਜਿਹੜੀ ਆ ਇਹ ਹੜਤਾਲ ਜਿਹੜੀ ਆ ਕਾਮਯਾਬ ਆ। ਔਰ ਵਪਾਰੀ ਵਰਗ, ਸਾਰੇ ਵਰਗ ਜਿਹੜੇ ਆ, ਆੜ੍ਹਤੀ ਵਰਗ ਆ, ਚਾਹੇ ਮਜ਼ਦੂਰ ਜਥੇਬੰਦੀਆਂ ਆ, ਸਾਰਿਆਂ ਨੇ ਇਹ ਭਰਵਾਂ ਹੁੰਗਾਰਾ ਦਿੱਤਾ ਆ ਔਰ ਜਿਹੜਾ ਪੂਰਨ ਇਹ ਬੰਦ ਹੋ ਰਿਹਾ ਜੀ।
ਜਿੱਦਾਂ ਕਿ ਦਿੱਲੀ ਦੇ ਵਿੱਚ ਸਿਆਸੀ ਪਾਰਟੀਆਂ ਵੀ ਉੱਥੇ ਸ਼ਿਰਕਤ ਕਰ ਰਹੀਆਂ ਹੈਗੀਆਂ, ਉੱਥੇ ਕਈ ਇਦਾਂ ਦੇ ਲੀਡਰ ਵੀ ਉੱਥੇ ਆਏ ਹੈਗੇ ਆ, ਕਾਂਗਰਸ ਦੇ ਵੀ ਆਏ ਹੈਗੇ ਆ, ਆਮ ਆਦਮੀ ਪਾਰਟੀ ਦੇ ਵੀ। ਕੀ ਇੱਥੇ ਧਰਨੇ ਤੇ ਵੀ ਤੁਹਾਡੇ ਕੋਲ ਫਿਲੌਰ ਵਿੱਚ ਆਇਆ ਕੋਈ?
ਦੇਖੋ ਜੀ, ਸਾਡੀਆਂ ਜਿਹੜੀਆਂ ਜਥੇਬੰਦੀਆਂ ਆ, 500 ਕਿਸਾਨ ਜਥੇਬੰਦੀ ਆ, ਉਹ ਮਹਾ ਸੰਗਠਨ ਬਣਿਆ ਆ। ਉਹਨਾਂ ਜਥੇਬੰਦੀਆਂ ਨੇ ਫੈਸਲਾ ਕੀਤਾ ਆ ਕੋਈ ਵੀ ਉੱਥੇ ਜਿਹੜਾ ਕੋਈ ਸਿਆਸੀ ਆਗੂ ਆ ਉਹਨੂੰ ਬੋਲਣ ਨਹੀਂ ਦਿੱਤਾ ਜਾਂਦਾ ਔਰ ਜਿਹੜਾ ਕੋਈ ਕਿਸਾਨ ਦੇ ਹੱਕ 'ਚ ਬੋਲਣ ਵਾਲੇ ਆ ਉਹਨਾਂ ਨੂੰ ਬੋਲਣ ਦਿੱਤਾ ਔਰ ਕਿਸੇ ਸਿਆਸੀ ਪਾਰਟੀ ਨੂੰ ਉੱਥੇ ਸਟੇਜ ਤੇ ਬੋਲਣ ਨਹੀਂ ਦਿੱਤਾ ਜਾਂਦਾ।
ਠੀਕ ਆ, ਜਿਹੜਾ ਅੱਜ ਦਾ ਇਹ ਬੰਦ ਹੈਗਾ ਉਹ 11 ਤੋਂ 3 ਹੈਗਾ?
ਹਾਂਜੀ, ਅੱਜ ਦਾ ਜਿਹੜਾ ਇਹ ਆ, ਇਹ 11 ਤੋਂ 3 ਵਜੇ ਤੇ ਜਿਹੜਾ ਆ ਸਾਰੇ ਹਿੰਦੁਸਤਾਨ ਦੀ ਕਾਲ ਆ, ਇਹ ਜਿਹੜੀ ਆ 11 ਤੋਂ 3 ਵਜੇ ਤੇ ਜਿਹੜਾ ਆ ਬੰਦ ਦੀ ਕਾਲ ਆ, ਉਹਨੂੰ ਭਰਵਾਂ ਹੁੰਗਾਰਾ ਮਿਲ ਰਿਹਾ।
ਵੈਸੇ ਇਹਦੇ ਵਿੱਚ ਟ੍ਰੈਫਿਕ ਕੁਝ ਚੱਲਦੀ ਵੀ ਹੈਗੀ ਆ, ਗੱਡੀਆਂ ਚੱਲਦੀਆਂ ਹੈਗੀਆਂ, ਉਹ ਕਿਹੜੀਆਂ ਗੱਡੀਆਂ ਤੋਂ ਛੋਟ ਦਿੱਤੀ?
ਉਹ ਗੱਡੀਆਂ ਉਹ ਆ ਜੀ, ਚਾਹੇ ਮਿਲਟਰੀ ਆ, ਚਾਹੇ ਉਹ ਕੋਈ ਐਂਬੂਲੈਂਸ ਆ ਬਿਮਾਰ ਆ, ਚਾਹੇ ਕਿਤੇ ਕੋਈ ਵਿਆਹ ਸ਼ਾਦੀ ਵਾਲੇ ਆ, ਉਹਨਾਂ ਨੂੰ ਜਥੇਬੰਦੀਆਂ ਨੇ ਸਾਰੀਆਂ ਨੇ ਫੈਸਲਾ ਕਰਕੇ ਉਹਨਾਂ ਚੀਜ਼ਾਂ ਛੋਟ ਦਿੱਤੀ ਆ ਜੀ।
ਠੀਕ ਆ ਜੀ। ਸਤਿ ਸ਼੍ਰੀ ਅਕਾਲ। ਇਹ ਸਨ ਸਾਡੇ ਨਾਲ ਜਮਹੂਰੀ ਕਿਸਾਨ ਸਭਾ ਦੇ ਆਗੂ ਮਲਕੀਤ ਸਿੰਘ ਜੀ, ਤਹਿਸੀਲ ਪ੍ਰਧਾਨ, ਕੁਲਦੀਪ ਸਿੰਘ ਜੀ ਤਹਿਸੀਲ ਪ੍ਰਧਾਨ ਫਿਲੌਰ ਦੇ, ਤੇ ਇਹਨਾਂ ਨੇ ਦੱਸਿਆ ਕਿ ਜਿਹੜਾ ਅਸੀਂ ਅੱਜ ਇੱਥੇ ਬੰਦ ਕੀਤਾ ਹੈਗਾ ਉਹਦੇ ਵਿੱਚ ਸਿਆਸੀ ਆਗੂ ਤਾਂ ਕੋਈ ਨਹੀਂ ਆਇਆ, ਲੇਕਿਨ ਅਸੀਂ ਉਹਨਾਂ ਨੂੰ ਜੇ ਆ ਵੀ ਗਿਆ ਤਾਂ ਅਸੀਂ ਉਹਨਾਂ ਨੂੰ ਇੱਥੇ ਸਟੇਜ ਤੇ ਕੋਈ ਟਾਈਮ ਨਹੀਂ ਦੇਵਾਂਗੇ। ਜਿਵੇਂ ਕਿ ਦਿੱਲੀ ਵਿੱਚ ਸਾਰਾ ਚੱਲਦਾ ਹੈਗਾ, ਉਸੇ ਤਰ੍ਹਾਂ ਇੱਥੇ ਲਾਡੋਵਾਲ ਟੂਲ ਪਲਾਜ਼ਾ ਤੇ ਵੀ ਇਸੇ ਤਰ੍ਹਾਂ ਦਾ ਪ੍ਰੋਗਰਾਮ ਚੱਲਦਾ ਰਹੇਗਾ। ਕੈਮਰਾਮੈਨ ਸਿੰਦਰ ਸਿੰਘ ਨਾਲ ਮੈਂ ਪ੍ਰਭਪਾਲ, ਫਾਸਟ ਵੇ ਨਿਊਜ਼ ਜਲੰਧਰ ਖਬਰਨਾਮਾ।
ਦੇ ਵਿੱਚ ਇੱਕ ਨੀਂਹ ਪੱਥਰ ਸਾਬਤ ਕੀਤਾ। ਦਿੱਲੀ ਦੀਆਂ ਸੜਕਾਂ ਦੇ ਉੱਤੇ ਬੀਬੀਆਂ ਦੇ ਬਹੁਤ ਵੱਡੇ ਵੱਡੇ ਜਥੇ ਆ, ਬੱਚੇ ਆ ਔਰ ਨੌਜਵਾਨ ਆ ਔਰ ਜਿਹੜੇ ਨੰਗੇ ਪੈਰੋਂ ਜਾ ਰਹੇ ਆ। ਮੈਂ ਪੱਤਰਕਾਰ ਦੀ ਇੰਟਰਵਿਊ ਸੁਣ ਰਿਹਾ ਸੀ, ਪੱਤਰਕਾਰ ਇਸ ਗੱਲੋਂ ਹੈਰਾਨ ਹੋ ਗਿਆ ਕਿ ਮੈਂ 35 ਸਾਲ ਦੀ ਪੱਤਰਕਾਰੀ ਦੇ ਵਿੱਚ ਇਹ ਪਹਿਲੀ ਵਾਰੀ ਇੰਨਾ ਜਜ਼ਬਾ ਔਰ ਜੋਸ਼ ਵੇਖਿਆ। ਕੋਈ ਸੀਏ ਆ, ਕੋਈ ਇੰਜੀਨੀਅਰ ਆ, ਕੋਈ ਡਾਕਟਰ ਆ, ਵੱਡੇ ਵੱਡੇ ਅਧਿਕਾਰੀ। ਉਸ ਨੂੰ ਹੋਰ ਪ੍ਰਚੰਡ ਕਰਨਾ ਔਰ ਜੋ ਕਿਸਾਨ ਜਥੇਬੰਦੀਆਂ ਹਦਾਇਤ ਕਰਨਗੀਆਂ, ਉਹਨਾਂ ਦੇ ਉੱਤੇ ਖੁੱਲ੍ਹ ਕੇ ਆਉਣੀਆਂ। ਇੰਨੀ ਗੱਲ ਕਹਿੰਦਾ ਹੋਇਆ ਮੈਂ ਰਜ਼ਾ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ 8 ਦਸੰਬਰ ਦਾ ਜਿਹੜਾ ਪੂਰੇ ਭਾਰਤ ਨੂੰ ਬੰਦ ਕਰਨ ਦਾ ਜਿਹੜਾ ਸੱਦਾ ਕਿਸਾਨਾਂ ਨੇ ਜਥੇਬੰਦੀਆਂ ਦਿੱਤਾ ਸੀ, ਅੱਜ ਉਸੇ ਲੜੀ ਦੇ ਤਹਿਤ ਅੱਜ ਫਿਲੌਰ ਦੇ ਨਜ਼ਦੀਕ ਲਾਡੋਵਾਲ ਟੋਲ ਪਲਾਜ਼ੇ ਦੇ ਉੱਤੇ ਕਿਸਾਨਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਬੈਠੇ ਇੱਥੇ ਆ ਕੇ ਧਰਨਾ ਲਾਇਆ ਹੈਗਾ ਤੇ ਰੋਡ ਨੂੰ ਜਾਮ ਕੀਤਾ ਹੈਗਾ, ਜਿਹੜਾ ਪੂਰਨ ਬੰਦ ਦਾ ਸੱਦਾ ਹੈਗਾ ਉਹਨੂੰ ਕਾਮਯਾਬ ਬਣਾਉਣ ਲਈ। ਤੇ ਸਾਡੇ ਨਾਲ ਕਿਸਾਨਾਂ ਦੇ ਜਥੇਬੰਦੀਆਂ ਦੇ ਆਗੂ ਹੈਗੇ ਆ, ਅਕਾਲੀ ਦਲ ਨੇਤਾ ਵੀ ਹੈਗੇ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਜਿਹੜਾ ਅੱਜ ਦਾ ਜਿਹੜਾ ਬੰਦ ਹੈਗਾ ਉਹਨੂੰ ਕਿੰਨਾ ਕੁ ਹੁੰਗਾਰਾ ਮਿਲਿਆ ਹੈਗਾ। ਬਾਕੀ ਜਿਹੜੇ ਸਾਡੇ ਨਾਲ ਹੋਰ ਆਗੂ ਵੀ ਜੁੜੇ ਸੀ, ਅਸੀਂ ਉਹਨਾਂ ਨੂੰ ਵੀ ਪੁੱਛਿਆ ਸੀ, ਲੇਕਿਨ ਹੁਣ ਸਾਡੇ ਨਾਲ ਅਕਾਲੀ ਦਲ ਦੇ ਨੇਤਾ ਤੇ ਜਿਹੜੇ ਕਿਸਾਨ ਜਿਹੜੇ ਜਥੇਬੰਦੀਆਂ ਦੇ ਆਗੂ ਹੈਗੇ ਉਹ ਸਾਡੇ ਨਾਲ ਜੁੜੇ, ਉਹਨਾਂ ਨੂੰ ਪੁੱਛਦੇ ਹੈਗਾ। ਸਰ, ਸਤਿ ਸ਼੍ਰੀ ਅਕਾਲ ਜੀ। ਜਿਹੜਾ ਅੱਜ 8 ਦਸੰਬਰ ਦਾ ਜਿਹੜਾ ਕਿਸਾਨਾਂ ਨੇ, ਕਿਸਾਨ ਜਥੇਬੰਦੀਆਂ ਨੇ ਬੰਦ ਦਾ ਦਿੱਤਾ ਸੀਗਾ, ਕਾਲ ਦਿੱਤੀ ਸੀ, ਅੱਜ ਤੁਸੀਂ ਲਾਡੋਵਾਲ ਟੋਲ ਪਲਾਜ਼ੇ ਤੇ ਬੈਠੇ ਹੋ, ਕਿੰਨਾ ਕੁ ਤੁਹਾਨੂੰ ਹੁੰਗਾਰਾ ਮਿਲਿਆ ਹੈਗਾ ਬੰਦ ਦਾ ਜੀ?
ਮੈਂ ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਜਿਹੜਾ ਤੁਸੀਂ ਕਿਸਾਨਾਂ ਨੂੰ ਕਵਰ ਕਰ ਰਹੇ ਆ, ਕਿਸਾਨਾਂ ਦੀਆਂ ਸਾਰੀਆਂ ਗੱਲਾਂ ਪਹੁੰਚਾ ਰਹੇ ਆ, ਬਾਹਰਲੇ ਮੁਲਕਾਂ 'ਚ ਵੀ ਜਾ ਰਹੇ ਆ, ਬਾਹਰਲੇ ਲੋਕਾਂ ਨੂੰ ਵੀ ਆਪਣੇ ਨੂੰ ਪਤਾ ਲੱਗਦਾ, ਬਾਹਰਲੇ ਮੁਲਕਾਂ ਨੂੰ ਵੀ ਪਤਾ ਲੱਗਦਾ ਤੇ ਉਹਨਾਂ ਦੀ ਵੀ ਆਊਟਪੁੱਟ ਆ ਰਹੀ ਆ। ਤੇ ਇਹ ਜਿਹੜਾ ਤਿੰਨੇ ਆਰਡੀਨੈਂਸ ਆ, ਉਹ ਜੇ ਇਹ ਪਾਸ ਹੀ ਨਾ ਕਰਦਾ, ਜੇ ਪਾਸ ਕਰਨੇ ਸੀ ਤਾਂ ਜ਼ਿਮੀਂਦਾਰਾਂ ਨੂੰ ਉਹਨਾਂ ਨੂੰ ਸਲਾਹ ਲੈ ਲੈਂਦਾ, ਸਲਾਹ ਲੈਣ ਦਾ ਬਹੁਤ ਉਹਨੂੰ ਫਾਇਦਾ ਹੋਣਾ ਸੀ। ਆਹ ਜਿਹੜਾ ਕੰਮ ਹੋਣਾ ਸੀ, ਹੁਣ ਉਹ ਕੜੱਕੀ 'ਚ ਫਸ ਗਿਆ ਪ੍ਰਧਾਨ ਮੰਤਰੀ। ਇਹ ਕੜੱਕੀ 'ਚ ਨਾ ਸੀ ਫਸਣਾ ਉਹਨੇ, ਹੈਂ, ਕੜੱਕੀ 'ਚ ਫਸਣਾ ਉਹਦਾ ਇੱਕੋ ਹੀ ਚਾਂਸ ਆ ਵੀ ਉਹਨੇ ਅੜੀਅਲ ਜਿਹੜਾ ਆਪਣਾ ਜਿਹੜਾ ਸੀ ਉਹ ਛੱਡਿਆ ਨਹੀਂ। ਅੜੀਅਲ ਦੇ ਹਿਸਾਬ ਨਾਲ ਹੀ ਹੁਣ ਫਸ ਗਿਆ। ਜਿਹੜਾ ਬੰਦਾ ਅੜਬ ਹੁੰਦਾ ਆ, ਉਹ ਕਿਤੇ ਨਾ ਕਿਤੇ ਫਸ ਹੀ ਜਾਂਦਾ ਹੁੰਦਾ।
ਜਿੱਦਾਂ ਕਿ ਕੱਲ 9 ਦਸੰਬਰ ਨੂੰ ਨਹੀਂ ਫੇਰ ਦੁਬਾਰਾ ਮੀਟਿੰਗ ਦਾ ਇਹਨੂੰ ਸੱਦਾ ਦਿੱਤਾ ਹੈਗਾ ਵੀ ਅਸੀਂ ਬੈਠ ਕੇ ਕੋਈ ਨਾ ਕੋਈ ਹੱਲ ਕੱਢਾਂਗੇ, ਤੁਹਾਨੂੰ ਲੱਗਦਾ ਕਿ ਕੋਈ ਹੱਲ ਨਿਕਲ ਸਕਦਾ?
ਦੇਖੋ ਜੀ, ਹਜੇ ਤਾਂ ਉਹਦਾ ਕੋਈ ਬਿਆਨ ਹੀ ਨਹੀਂ ਆਇਆ ਕੋਈ ਕਿਸੇ ਪਾਸੇ ਪ੍ਰਧਾਨ ਮੰਤਰੀ ਦਾ, ਨਾ ਕੋਈ ਹਜੇ ਕਿਸੇ ਪਾਸੇ ਜ਼ਿਮੀਂਦਾਰਾਂ ਦੇ ਵਿੱਚ ਬਹਿਣ ਨੂੰ ਤਿਆਰ ਆ, ਨਾ ਗੱਲ ਸੁਣਨ ਨੂੰ ਤਿਆਰ ਆ। ਕਿੱਦਾਂ ਆਪਾਂ ਅੰਦਾਜ਼ਾ ਲਾ ਲਾਂਗੇ ਵੀ ਕੋਈ ਹੱਲ ਨਿਕਲ ਜਾਊਗਾ? ਇਹ ਹੱਲ ਤਾਂ ਹੁਣ ਧੌਣ ਤੇ ਗੋਡਾ ਰੱਖ ਕੇ ਨਿਕਲਣਾ, ਉਦਾਂ ਹੀ ਨਿਕਲਣਾ ਜੇ ਉਹ ਆਪਣੇ ਆਪ ਮੰਨ ਜਾਵੇ ਤਾਂ ਚੰਗਾ। ਹਾਂ, ਜੋ
ਇੱਕ ਤੁਸੀਂ ਗੱਲ ਪਹਿਲਾਂ ਕਰਦੇ ਸੀ ਕਿ ਕਿਸਾਨ ਨਹੀਂ ਤਾਂ ਇਨਸਾਨ ਨਹੀਂ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਜਿਹੜਾ ਪੂਰੀ ਮਨੁੱਖਤਾ ਤੇ ਇਸ ਬਿੱਲ ਦੇ ਖਿਲਾਫ ਆਣ ਕੇ ਖੜੀ ਹੋਵੇ, ਤੁਹਾਡਾ ਕਹਿਣ ਦਾ ਮਤਲਬ ਇਹੀ ਸੀ?
ਹਾਂਜੀ, ਹਾਂਜੀ, ਇਹੀ ਆ। ਇਦਾਂ ਵੀ ਜੇ ਹੁਣ ਕਿਸਾਨ ਨਹੀਂ ਤਾਂ ਇਨਸਾਨ ਨਹੀਂ, ਉਹਦਾ ਮਤਲਬ ਇਹੀ ਆ ਵੀ ਜੇ ਕਿਸਾਨ ਖਤਮ ਹੋ ਜਾਂਦਾ, ਉਹਦੇ ਨਾਲ ਕਿੰਨੇ ਜੁੜੇ ਆ। ਹੈਂ, ਹੁਣ ਆਪਾਂ ਕਿਸਾਨ ਪਹਿਲਾਂ ਇਹ ਲਾ ਲਓ ਵੀ ਜੇ ਕਿਸਾਨ ਖੱਤੇ ਚੋਂ ਕਣਕ ਚੱਕਦਾ, ਉਹ ਜਿਹੜੇ ਜਾਨਵਰ ਵੀ ਉੱਤੋਂ ਖਾਂਦੇ ਆ। ਹੈਂ, ਫਿਰ ਆਪਾਂ ਪਿੰਡਾਂ ਦੇ ਵਿੱਚ ਆਮ ਲੋਕ ਜਿਹੜੇ ਆ, ਉਹ ਅੱਗੇ ਚਲੋ ਵਾਢੀ ਕਰਦੇ ਹੁੰਦੇ ਸੀ ਤੇ ਆਪਣੀ ਕਣਕ ਖਾਣ ਜੋਗੀ ਸਾਲ ਦੀ ਪੂਰੀ ਕਰ ਲੈਂਦੇ ਸੀ। ਤੇ ਹੁਣ ਵੀ ਚਲੋ ਗੌਰਮੈਂਟ ਦੇ ਥਰੂ ਵੀ ਮਿਲਦੀ ਆ। ਜਦੋਂ ਅਡਾਨੀਆਂ ਅੰਬਾਨੀਆਂ ਦੇ ਕੋਲ ਚਲੀ ਗਿਆ ਸਾਰਾ ਕੁਝ, ਉਹਨਾਂ ਨੇ ਏਡੇ ਏਡੇ ਵੱਡੇ ਫੇਸ ਬਣਾ ਲਏ ਆ, ਜਿਹੜਾ ਇੱਕ ਇੱਕ ਸੂਬੇ ਦੀ ਜਿਹੜੀ ਕਣਕ ਝੋਨਾ ਉਹਨਾਂ ਨੇ ਉਹਦੇ ਵਿੱਚ ਸਟੋਰ ਕਰ ਲਿਆ ਕਰਨਾ।
ਜਿੱਦਾਂ ਕਿ ਖੇਤੀਬਾੜੀ ਮੰਤਰੀ ਨੇ ਕਿਹਾ ਸੀ ਕਿ ਤੁਸੀਂ ਆਪਣੀਆਂ ਬੀਬੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਵੀ ਘਰੇ ਭੇਜ ਦਿਓ, ਬੱਚੇ ਵੀ ਘਰੇ ਭੇਜ ਦਿਓ। ਤੁਹਾਨੂੰ ਕਿਤੇ ਕਿਤੇ ਲੱਗਦਾ ਵੀ ਕਿਤੇ ਨਾ ਕਿਤੇ ਭਣਕ ਲੱਗਦੀ ਹੈ ਵੀ ਕੋਈ ਨਾ ਕੋਈ ਗਲਤ ਕੰਮ ਕਰਨਗੇ ਉਹ ਕਿਸਾਨਾਂ ਦੇ ਉੱਤੇ?
ਗਲਤ ਤਾਂ ਜੀ ਕਈ ਵਾਰੀ ਕਰ ਹਟੇ, ਉਹਨਾਂ ਦੇ ਬੰਦੇ ਵੀ ਫੜ ਹੋਏ ਉੱਤੇ ਉਹਨਾਂ ਨੇ ਬੰਦੇ ਵੀ ਛੱਡੇ ਆ।
ਜੀ।
ਹੁਣ ਤੁਸੀਂ ਇੱਕ ਆਈ ਸੀ, ਉਹ ਸੀਆਰਪੀ ਦੇ ਕਿਸੇ ਨੌਜਵਾਨ ਦੀ ਆਈ ਸੀ, ਉਹ ਕਹਿੰਦਾ ਵੀ ਸਾਨੂੰ ਉੱਥੇ ਭੇਜਣ ਲੱਗੇ ਆ, ਅਸੀਂ ਹੈ ਜ਼ਿਮੀਂਦਾਰਾਂ ਦੇ ਤੇ ਮਜ਼ਦੂਰਾਂ ਦੇ ਮੁੰਡੇ ਹੀ ਆ ਸਾਰੇ, ਜੇ ਹੋ ਸਕਿਆ ਤਾਂ ਅਸੀਂ ਆਪਣੀ ਸਰਕਾਰ ਤੋਂ ਅਲਵਿਦਾ ਵੀ ਕਹਿ ਦਿਆਂਗੇ, ਉਹਨਾਂ ਨੂੰ ਨੌਕਰੀਆਂ ਵੀ ਛੱਡ ਦਿਆਂਗੇ, ਹਾਂ, ਬਾਗੀ ਹੋ ਜਾਵਾਂਗੇ, ਨਹੀਂ ਤਾਂ ਤੁਸੀਂ ਆਪਣਾ ਸਾਰੇ ਧਿਆਨ ਰੱਖਿਓ ਵੀ ਕੋਈ ਗਲਤ ਕੰਮ ਨਾ ਕਰੇ।
ਜਾਣੀ ਕਿ ਬਾਗੀ ਹੋ ਜਾਣਗੇ ਹੁਣ
ਕੋਈ ਅਨਸਰ ਕਹਿੰਦਾ ਇਦਾਂ ਦੇ ਹੁੰਦੇ, ਉਹ ਗਲਤ ਕੰਮ ਵੀ ਕਰਦੇ ਆ, ਇਹਨਾਂ ਦੀਆਂ ਆਪ ਕਮਿਟ ਕਰਕੇ ਭੇਜਦੇ ਆ ਉਹ, ਤੇ ਇਦਾਂ ਵੀ ਉਹ ਤਾਂ ਗੌਰਮੈਂਟਾਂ ਸਾਰੀਆਂ ਕਰਦੀਆਂ ਹੁੰਦੀਆਂ, ਜਿਹੜਾ ਟਾਈਮ ਜਦੋਂ ਪਾਵੇ।
ਜਿਹੜਾ ਇਹ ਲੰਬਾ ਸਮਾਂ ਖਿੱਚੀ ਜਾ ਰਹੇ ਹੈਗੇ ਆ ਵੀ ਪਹਿਲਾਂ 5 ਨੂੰ ਮੀਟਿੰਗ ਕੀਤੀ, ਫਿਰ 6, ਫਿਰ 7 ਨੂੰ ਆ ਗਈ, ਫਿਰ 9 ਤੋਂ 9 ਨੂੰ ਦਿੱਤਾ, ਇਹ ਜਿਹੜਾ ਲੰਬਾ ਸਮਾਂ ਖਿੱਚਣ ਦਾ ਜਿਹੜਾ ਹੈਗਾ ਉਹਨਾਂ ਦਾ ਕੀ ਤੁਹਾਨੂੰ ਲੱਗਦਾ ਹੋਵੇ ਕਿਤੇ ਨਾ ਕਿਤੇ ਹੈਗਾ? ਜੋ
ਦੇਖੋ ਜੀ, ਜਿਹੜਾ ਹਮਦਰਦੀ ਹੁੰਦਾ ਆ, ਪਿੰਡ ਦੇ ਵਿੱਚ ਸਰਪੰਚ ਲਾ ਲਓ, ਜੇ ਉਹਨਾਂ ਨੂੰ ਵੋਟਾਂ ਪਾਈਆਂ ਹੁੰਦੀਆਂ, 10 ਰੁਪਏ ਦੇ ਕੇ ਜਿਤਾਇਆ ਹੁੰਦਾ, ਉਹ ਗਲਤ ਹੁੰਦਾ, ਦੂਜੀ ਪਾਰਟੀ ਸਹੀ ਹੁੰਦੀ ਆ, ਫਿਰ ਉਹਨੂੰ ਟਾਈਮ ਲੰਮਾ ਕਰਨਾ ਪੈਂਦਾ ਨਾ, ਉਹਨੂੰ ਗਲਤ ਕਹਿ ਨਹੀਂ ਸਕਦਾ, ਉਹਨਾਂ ਤੇ ਥੋਪ ਨਹੀਂ ਸਕਦਾ ਉਹ। ਹਾਂ, ਇਸ ਕਰਕੇ ਉਹਨੂੰ ਕਿਸੇ ਤਰ੍ਹਾਂ ਨਾ ਕਿਸੇ ਤਰ੍ਹਾਂ ਲੰਮਾ ਲੰਮਾ ਕਰਕੇ ਤਾਂ ਫਿਰ ਉਹਨੂੰ ਟਾਈਮ ਨੂੰ ਵਧਾ ਕੇ ਤਾਂ ਫਿਰ ਉਹਨੂੰ ਉਹ
ਤੁਹਾਡੇ ਕਹਿਣ ਦਾ ਮਤਲਬ ਜਿਹੜੇ ਅੰਬਾਨੀ ਅਡਾਨੀ ਹੈਗੇ ਆ ਉਹ ਉਹਨਾਂ ਨੂੰ ਵੀ ਪੱਲੇ ਰੱਖਣਾ ਚਾਹੁੰਦਾ ਤੇ ਆਪ ਵੀ ਤੇ ਜਨਤਾ ਵੀ।
ਚਾਹੁੰਦਾ ਉਹਨਾਂ ਤੋਂ ਖਾਧਾ, ਉਹਨਾਂ ਨੂੰ ਜਵਾਬ ਨਹੀਂ ਦੇ ਸਕਦਾ ਉਹ।
ਠੀਕ ਹੈ ਜੀ,
ਹੈਂ, ਜੇ ਜਵਾਬ ਦਊਗਾ ਤਾਂ ਕਿਸੇ ਪਾਸੇ ਕਰਕੇ ਹੀ ਦਊਗਾ, ਹੌਲੀ ਹੌਲੀ ਟਿਕਾ ਕੇ ਕਿਤੇ, ਇਸ ਕਰਕੇ ਲੰਮਾ ਕਰ ਰਿਹਾ ਉਹ ਟਾਈਮ।
ਠੀਕ ਹੈ ਜੀ, ਠੀਕ ਹੈ। ਇਹ ਸਨ ਸਾਡੇ ਨਾਲ ਅਕਾਲੀ ਆਗੂ ਨੇ ਕਿਹਾ ਹੈ ਕਿ ਜਿਹੜੇ ਅੰਬਾਨੀ ਅਡਾਨੀ ਹੈਗੇ ਆ, ਜਿਹੜਾ ਦੇਸ਼ ਦਾ ਹਿਟਲਰ ਪ੍ਰਧਾਨ ਮੰਤਰੀ ਹੈਗਾ ਉਹ ਉਹਨਾਂ ਨੂੰ ਵੀ ਰੱਖਣਾ ਚਾਹੁੰਦਾ ਹੈਗਾ ਤੇ ਜੇ ਤੂੰ ਆਪਣੇ ਦੇਸ਼ ਦੀ ਜਨਤਾ ਨੂੰ ਵੀ ਰੱਖਣਾ ਚਾਹੁੰਦਾ, ਹੋ ਸਕਦਾ ਵੀ ਜਿਹੜਾ ਲੰਬਾ ਇਹ ਸੰਘਰਸ਼ ਖਿੱਚਣ ਨੂੰ ਖਿੱਚੀ ਜਾ ਰਿਹਾ ਹੈਗਾ, ਕਿਤੇ ਨਾ ਕਿਤੇ ਇਹਦਾ ਰਿਜ਼ਲਟ ਜ਼ਰੂਰ ਨਿਕਲੂਗਾ, ਲੇਕਿਨ ਉਹ ਅੰਬਾਨੀਆਂ ਅਡਾਨੀਆਂ ਨੂੰ ਵੀ ਉਹ ਗੁੱਸੇ ਨਹੀਂ ਕਰਨਾ ਚਾਹੁੰਦਾ ਤੇ ਜਨਤਾ ਨੂੰ ਵੀ ਗੁੱਸੇ ਨਹੀਂ ਕਰਨਾ ਚਾਹੁੰਦਾ। ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ ਕਿ ਨਰਿੰਦਰ ਮੋਦੀ ਜੋ ਹਿਟਲਰ ਦੀ ਚਾਲ ਚੱਲ ਰਿਹਾ, ਉਹ ਦੇਸ਼ ਦੀ ਜਨਤਾ ਨੂੰ ਪੱਲੇ ਰੱਖਦਾ ਹੈਗਾ ਕਿ ਅੰਬਾਨੀਆਂ ਅਡਾਨੀਆਂ ਨੂੰ ਪੱਲੇ ਰੱਖਦਾ ਹੈਗਾ। ਕੈਮਰਾਮੈਨ ਸਿੰਦਰ ਸਿੰਘ ਦੇ ਨਾਲ ਮੈਂ ਪ੍ਰਭਪਾਲ, ਫਾਸਟ ਵੇ ਨਿਊਜ਼, ਜਲੰਧਰ ਖਬਰਨਾਮਾ।
ਸਾਡੇ ਸੰਘਰਸ਼ ਨੂੰ ਢਾਹ ਲਾਉਣ ਦੀਆਂ। ਅਸੀਂ ਇੱਕ ਔਰ ਮੋਦੀ ਦੀ ਗੋਡੀ ਲਵਾ ਕੇ ਹਟਾਂਗੇ। ਔਰ ਜਿਸ ਤਰ੍ਹਾਂ ਅਸੀਂ ਕਣਕ, ਝੋਨਾ, ਮੱਕੀ ਬੀਜਦੇ ਆ, ਉੱਥੇ ਲੱਤ ਹੱਥ ਹੋਣ ਜਾਂਦੇ ਆ, ਉਹੋ ਜਿਹਾ ਇੱਕ ਉੱਥੇ ਰੂਪ ਦਿਖ ਰਿਹਾ ਵੀ ਕਿਹੜੇ ਹਿਸਾਬ ਨਾਲ ਲੋਕ ਬੈਠੇ ਨੇ, ਦ੍ਰਿੜਤਾ ਇਰਾਦੇ ਨਾਲ ਬੈਠੇ ਨੇ। ਅਸੀਂ ਕਹਾਣੀਆਂ ਸੁਣੀਆਂ ਸੀ ਵੀ ਕੱਚੀ ਗਲੀ 'ਚ ਕਿਵੇਂ ਲੜੇ ਸੀ ਸਾਡੇ ਬਾਬਾ ਜੀ, ਨਾਲ ਸਿੰਘ ਲੜੇ ਸੀ। ਉਹੋ ਜਿਹੀਆਂ ਇੱਕ ਕਿਸੇ ਦੀ ਸੈਟਅਪ ਨਹੀਂ ਚੱਲ ਰਹੀ ਸੀ। ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਉੱਥੇ ਕਲਾ ਹੀ ਵਰਤ ਰਹੀ ਸੀ, ਗੁਰੂ ਦੀ ਕਲਾ ਹੀ ਵਰਤ ਰਹੀ ਸੀ। ਤੁਸੀਂ ਪੱਥਰ ਜਾ ਕੇ ਦੇਖ ਲਓ, ਮੈਂ ਕਹਿੰਦਾ ਹੁਣ ਹਿਲਾਉਣੇ ਪਏ ਨਾ, ਸੱਤ ਬੰਦੇ ਹਿਲਾ ਨਾ ਸਕਣ, ਚਾਰ ਚਾਰ ਪੰਜ ਪੰਜ ਬੰਦੇ ਨੇ ਕੀਮਤ ਦੇ ਪਾਸੇ ਚੱਕ ਕੇ ਮਰੇ ਮਾਰੇ। ਪੁਲਿਸ ਵਾਲੇ ਐਸਡੀ ਵਾਲੇ ਕਹਿੰਦੀ ਰਹਿ ਗਈ ਲਾਠੀ ਚਾਰਜ, ਸਾਨੂੰ ਤਾਂ ਸੋਚਣੀ ਆ ਵੀ ਇਹ ਕੋਈ ਕਲਾ ਵਰਤਾ ਰਿਹਾ ਉੱਪਰ ਵਾਲਾ। ਜਿਹੜੇ ਹਿਸਾਬ ਨਾਲ ਹੋ ਰਿਹਾ, ਜਿਹੜੇ ਹਿਸਾਬ ਨਾਲ ਸਾਨੂੰ ਕਿਹਾ ਗਿਆ ਸੀ ਵੀ ਇਹ ਤਾਂ ਆਹ 7 ਪੇਜ ਨਹੀਂ ਪੜ੍ਹਨ ਵਾਲੇ ਕਿਸਾਨ ਜਥੇਬੰਦੀਆਂ, 7 ਪੇਜ ਉਹਨਾਂ ਨੂੰ ਆਉਂਦਾ ਨਹੀਂ, ਕਿਸਾਨਾਂ ਨੂੰ ਆਉਂਦਾ ਨਹੀਂ, ਕਿਸਾਨਾਂ ਨੂੰ ਭੜਕਾ ਰਹੇ ਨੇ, ਕਿਸਾਨਾਂ ਨੂੰ ਗਲਤ ਮੈਸੇਜ ਦੇ ਰਹੇ ਨੇ। ਉਹ ਜਾ ਕੇ ਉੱਥੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ 4-4 ਲੱਖ ਤਨਖਾਹ ਲੈਂਦੇ IAS ਅਫਸਰ, ਉਹ ਵੀ ਝੁਕ ਕੇ ਆਪਣੀ ਗਲਤੀ ਦਾ ਆਪ ਮੰਨੀ ਬੈਠੇ ਨੇ। ਹੋਣੇ ਚਾਹੀਦੇ, ਹਾਈ ਕੋਰਟ ਦੇ ਵਕੀਲ ਬੋਲਦੇ ਪਏ ਆ, ਉਹ ਵਾਪਸ ਹੋਣੇ ਚਾਹੀਦੇ ਆ। ਬੁੱਧੀਜੀਵੀ ਜਾ ਕੇ ਬੋਲ ਰਿਹਾ, ਉਹ ਵਾਪਸ ਹੋਣੀ ਚਾਹੀਦੀ ਆ। ਕਿੰਨੇ ਬੁੱਧੀ ਸਹੀ ਕਰਾ ਵੀ ਲਈਏ, ਲਾਈਨ ਤਾਂ ਪੂਰੀ ਪੜ੍ਹ ਕੇ ਸਹੀ ਬਣਦੀ ਆ, ਵਿੱਚੋਂ ਦੋ ਅੱਖਰ ਚੇਂਜ ਕਰਾ ਵੀ ਲਈਏ, ਦੁਬਾਰਾ ਲਾਈਨ ਦਾ ਮਤਲਬ ਫੇਰ ਨਾ ਨਿਕਲਿਆ, ਫੇਰ ਪੂਰੀ ਉਮਰ ਤੁਸੀਂ ਸਾਨੂੰ ਗਾਲਾਂ ਕੱਢੋਗੇ ਵੀ ਇਹ ਜਾ ਕੇ ਉੱਥੇ ਸਾਰੇ ਕਾਨੂੰਨ ਬਣਾ ਕੇ ਆਏ ਤੇ ਸਾਡੇ ਜੇਲ੍ਹਾਂ 'ਚ ਬੈਠ ਗਏ।
ਹੈਗੇ ਆ ਜੀ ਸੂਬਾ ਪ੍ਰਧਾਨ ਕਿਸਾਨ ਯੂਨੀਅਨ ਕਾਦੀਆਂ ਦੇ ਹਰਮੀਤ ਸਿੰਘ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿਉਂਕਿ ਉਹਨਾਂ ਨੇ ਜਿੰਨੀਆਂ ਵੀ ਕੇਂਦਰ ਸਰਕਾਰ ਨਾਲ ਮੀਟਿੰਗਾਂ ਹੋਈਆਂ, ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਉਹਨਾਂ ਨੂੰ ਪੁੱਛਾਂਗੇ ਵੀ ਕਿੰਨਾ ਕੁ ਪ੍ਰਭਾਵ ਹੈਗਾ। ਸਰ, ਜਿੱਦਾਂ ਤੁਸੀਂ ਕੇਂਦਰ ਸਰਕਾਰ ਦੀਆਂ ਸਾਰੀਆਂ ਮੀਟਿੰਗਾਂ ਵਿੱਚ ਸ਼ਮੂਲੀਅਤ ਕੀਤੀ ਹੈਗੀ ਹੈ, ਜਿੰਨਾ ਵੀ ਤੁਸੀਂ ਕੀਤਾ ਹੈਗਾ, ਕਿੱਦਾਂ ਦਾ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਪ੍ਰਭਾਵ ਹੈਗਾ ਆਪਣਾ ਵੀ ਹਾਂ ਵੀ ਕਿਸਾਨ ਜੇ ਕਿਸਾਨ ਬਿੱਲ ਜਿਹੜਾ ਉਹਨਾਂ ਨੂੰ ਥੋਪਿਆ ਹੈਗਾ ਵੀ ਉਹ ਵਾਪਸ ਲੈਣਗੇ?
55 ਦਿਨ ਦਾ ਇੱਥੇ ਅਸੀਂ ਧਰਨੇ ਲਾਏ ਜੀ, ਸਾਡੀ ਕਿਸੇ ਨੇ ਆਵਾਜ਼ ਨਹੀਂ ਸੁਣੀ। ਇੱਕ ਦੋ ਵਾਰੀ ਮੀਟਿੰਗਾਂ ਸਲਾਈਆਂ, ਇੱਕ ਪਹਿਲੀ ਸੈਕਟਰੀ ਲੈਵਲ ਸੀ, ਦੂਜੀ ਮਿਨਿਸਟਰ ਲੈਵਲ ਸੀ। ਜਦੋਂ 25 ਤਰੀਕ ਦੇ ਤੁਰੇ ਹੋਏ ਆ ਤੇ 26 ਤਰੀਕ ਤੋਂ ਬੈਠ ਗਏ ਆ, ਉਦੋਂ ਲਗਾਤਾਰ ਹੀ 1 ਤਰੀਕ, 3 ਤਰੀਕ, 5 ਤਰੀਕ, ਹੁਣ 9 ਤਰੀਕ ਮੀਟਿੰਗਾਂ ਨੇ। ਪਹਿਲੇ ਦਿਨ ਜਿਵੇਂ ਕਹਿੰਦੇ ਸੀ ਕਾਨੂੰਨ ਤੁਹਾਨੂੰ ਸਮਝ ਨਹੀਂ ਆਇਆ, ਸਮਝਾਉਣ ਲੱਗ ਗਏ ਸੀ ਫੇਰ ਦੁਬਾਰਾ ਤੋਂ। ਤੇ ਉਹ ਸਮਝਾਉਣ ਤੋਂ ਬਾਅਦ ਜਦੋਂ ਇਹੋ ਜਿਹਾ ਦੋ ਮੀਟਿੰਗਾਂ ਸਮਝਾਇਆ ਵੀ ਤਿੰਨੇ ਮੀਟਿੰਗਾਂ 'ਚ ਆਪ ਮੰਨ ਚੁੱਕੇ ਵੀ ਅਮੈਂਡਮੈਂਟਾਂ ਦੀ ਲੋੜ ਹੈ, ਕਿਸਾਨ ਜੋ ਕਹਿੰਦੇ ਅਸੀਂ ਗੱਲ ਮੰਨਦੇ ਆ, ਤੇ ਮੈਨੂੰ ਲੱਗਦਾ ਵੀ ਚੰਗੀ ਤਰ੍ਹਾਂ ਸਮਝਾਉਣ ਦੀ ਕਾਮਯਾਬ ਹੋ ਜਾਵਾਂਗੇ, ਇਹ ਕਾਨੂੰਨ ਵਾਪਸ ਹੀ ਹੋਣਗੇ।
ਨਹੀਂ, ਕਿਤੇ ਨਾ ਕਿਤੇ ਜਿੱਦਾਂ ਲੱਗਦਾ ਸੀਗਾ ਵੀ ਉਹ ਕਹਿੰਦੇ ਸੀ ਵੀ ਆਪਣੀਆਂ ਜਿਹੜੀਆਂ ਮਾਤਾਵਾਂ ਹੈਗੀਆਂ, ਬਜ਼ੁਰਗ ਹੈਗੇ, ਆਪਣੇ ਬੱਚੇ ਹੈਗੇ, ਉਹਨਾਂ ਨੂੰ ਘਰ ਭੇਜ ਦਿਓ, ਕਿਤੇ ਨਾ ਕਿਤੇ ਲੱਗਦਾ ਨਹੀਂ ਸ਼ੰਕਾ ਦਾ ਵਿਸ਼ਾ ਵੀ ਹੈਗਾ ਕਿਤੇ ਨਾ ਕਿਤੇ ਵੀ ਇਹ ਕੁਛ ਕਰਨਗੇ ਇਹ?
ਸ਼ੰਕਾ ਉਹਨਾਂ ਨੂੰ ਹੋਊਗੀ, ਸਾਨੂੰ ਕੋਈ ਨਹੀਂ। ਹਰ ਤਰ੍ਹਾਂ ਦੀ ਲੜਾਈ ਲੜਨ ਨੂੰ ਤਿਆਰ ਆ।
ਠੀਕ ਹੈ ਜੀ।
ਜਿੱਦਾਂ ਦੇ ਬੈਰੀਕੇਡ ਤੋੜ ਕੇ ਅਸੀਂ ਅਯੋਧਿਆ ਨੂੰ ਗਏ ਆ, ਉੱਦਾਂ ਸ਼ਾਂਤਮਈ ਤਰੀਕੇ ਨਾਲ ਉੱਥੇ ਬੈਠੇ ਵੀ ਆ।
ਠੀਕ ਹੈ ਜੀ।
ਸ਼ਾਂਤਮਈ ਨੂੰ ਬੈਠੇ ਨੂੰ ਜੇ ਵੀ ਕੋਈ ਕਰੂਗਾ, ਜਲਿਆਂਵਾਲਾ ਬਾਗ ਦੁਬਾਰਾ ਕੋਈ ਲੋਕੀ ਅਜੇ ਤੱਕ ਭੁੱਲੇ ਨਹੀਂ, ਜੇ ਹੁਣ ਵੀ ਸ਼ਾਂਤਮਈ ਤੇ ਕਿਸੇ ਗੋਲੀ ਚਲਾਊਗਾ, ਪੂਰੀ ਉਮਰ ਇਹ ਤਾਂ ਨਹੀਂ ਭੁੱਲਦੇ ਪੰਜਾਬੀ।
ਠੀਕ ਹੈ। ਇਹ ਸਨ ਸਾਡੇ ਨਾਲ ਕਿਸਾਨ ਯੂਨੀਅਨ ਕਾਦੀਆਂ ਦੇ ਸੂਬਾ ਪ੍ਰਧਾਨ, ਜਿਹਨੇ ਕਿਹਾ ਹੈ ਕਿ ਅਸੀਂ ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਕਰ ਰਹੇ ਹੈਗੇ ਆ। ਅਗਰ ਕੇਂਦਰ ਦੀ ਸਰਕਾਰ ਨੇ ਸਾਡੇ ਤੇ ਕੋਈ ਐਦਾਂ ਦਾ ਕੰਮ ਥੋਪਿਆ ਤਾਂ ਸਾਨੂੰ ਜਲਿਆਂਵਾਲਾ ਦਾ ਜਿਹੜਾ ਸਾਕਾ ਹੈਗਾ ਉਹ ਭੁੱਲਿਆ ਨਹੀਂ ਹੈਗਾ। ਅਸੀਂ ਦੁਬਾਰਾ ਉੱਦਾਂ ਦੀ ਜਿਹੜੀ ਸਟੇਜ, ਅਸੀਂ ਪੋਲੀਟੀਕਲ ਸਟੇਜ ਹੈਗੀ ਆ, ਉਹ ਪੈਦਾ ਕਰ ਦੇਂਗੇ। ਹਾਲੇ ਤੱਕ ਅਸੀਂ ਜਿਹੜਾ ਹੈਗਾ ਇਹ ਜਿਹੜਾ ਪ੍ਰੋਟੈਸਟ ਹੈਗਾ ਸ਼ਾਂਤਮਈ ਢੰਗ ਨਾਲ ਕਰ ਰਹੇ ਹੈਗਾ। ਕੈਮਰਾਮੈਨ ਸਿੰਦਰ ਸਿੰਘ ਦੇ ਨਾਲ ਮੈਂ ਪ੍ਰਭਪਾਲ, ਫਾਸਟ ਵੇ ਨਿਊਜ਼, ਜਲੰਧਰ ਖਬਰਨਾਮਾ।